ਤੁਹਾਨੂੰ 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 ਪਤਾ ਜਗਾ ਕਿ ਇਲੈਕਸ਼ਨਸ ਤੇ ਜੋ ਬੋਰਡਰ ਕੋਡ ਆਫ ਕੰਡਕਟ ਲਾਗੂ ਹੋ ਜਾਂਦਾ ਹੈਗਾ ਤੇ ਉਸ ਤੋਂ ਬਾਅਦ ਆਪਣੇ ਡੀਸੀ ਹੋਂ ਸ਼ਾਰਪੁਰ ਸਾਹਿਬ ਵੱਲੋਂ ਜਿਹੜਾ ਹੈਗਾ ਇੱਕ ਆਰਡਰ 147 ਦੇ ਤਹਿਤ ਨਾਰਾ ਸੀਆਰਪੀਸੀ ਵੀ ਦੇ ਤਹਿਤ ਆਰਡਰ ਇਸ਼ੂ ਕੀਤਾ ਗਿਆ ਹੈਗਾ ਜਿਹਦੇ ਸਾਰੇ ਹਸਤਾਧਾਰਕ ਜਿਹੜੇ ਹੈਗੇ ਉਹਨਾਂ ਨੂੰ ਆਪਣੇ ਅਸਲੀ ਜਿਹੜੇ ਹੈਗੇ ਉਹ ਜਮ੍ਹਾਂ ਕਰਾਣੇ ਹੋਣਗੇ ਵਿੱਚ ਕੁਝ ਐਗਜ਼ੈਂਪਸ਼ਨਸ ਉਹਨਾਂ ਦਿੱਤੀਆਂ ਗਈਆਂ ਹੈ ਇਹਨਾਂ ਜਿੱਦਾਂ ਕੋਈ ਬੈਂਕ ਦਾ ਗਾਰਡ ਹੈਗਾ ਜਾਂ ਕੋਈ ਹੋਰ ਹੈਗਾ ਤੇ ਉਸ ਤੋਂ علاوہ ਇੱਕ ਸਕ੍ਰੀਨਿੰਗ ਕਮੇਟੀ ਡੀਸੀ ਸਾਹਿਬ ਨੂੰ ਬਣਾਈ ਗਈ ਹੈ ਜਿਹੜਾ ਜਿਹਨੇ ਵੀ ਐਗਜ਼ੈਂਪਸ਼ਨ ਚਾਹੀਦਾ ਹੋਵੇ ਅਸਲਾ ਡਿਪੋਜ਼ਿਟ ਕਰਾਉਣਾ ਜੀ ਉਹ ਉਸੇ ਆਪਣੀ ਜਿਹੜੀ ਕਮੇਟੀ ਹੈਗੀ ਸਕ੍ਰੀਨਿੰਗ ਕਮੇਟੀ ਉਹਦੇ ਸਾਹਮਣੇ ਡੀਸੀ ਸਾਹਿਬ ਦੇ ਦਫ਼ਤਰ ਚ ਦਰਖਾਸਤ ਦੇਗਾ ਉਹ ਉਹਨੂੰ ਐਗਜ਼ਾਮਨ ਕਰੇਗੀ ਕਿ ਵੀ ਇਹਦਾ ਕੋਈ ਵੈਲਿਡ ਰੀਜ਼ਨ ਹੈਗਾ ਅਸਲਾ ਜਮ੍ਹਾਂ ਕਰਾਉਣ ਦਾ ਐਗਜ਼ੈਂਪਸ਼ਨ ਵਾਸਤੇ ਤੇ ਉਹਨੂੰ ਐਗਜ਼ੈਂਪਸ਼ਨ ਦਿੱਤਾ ਜਾਏਗਾ ਉਸ ਤੋਂ ਇਲਾਵਾ ਵਿਦਾਊਟ ਐਗਜ਼ੈਂਪਸ਼ਨ ਕਿਸੇ ਵੀ ਵਿਅਕਤੀ ਜਿਹੜਾ ਹੈਗਾ ਅਸਲਾ ਆਪਣੇ ਕੋਲ ਰੱਖਣ ਦੀ ਇਜਾਜ਼ਤ ਲਈ ਹੈ ਇਹ ਉਹ ਯਾਤੋਂ ਕਿਸੇ गन हाउस ਤੇ ਆਪਣਾ ਅਸਲਾ ਸੇਕ ਨੇ ਜਮਾ ਕਰਾਇਆ ਜਾਂ ਫਿਰ ਪੁਲਿਸ ਸਟੇਸ਼ਨ ਤੇ ਆਪਣਾ ਅਸਲਾ ਜਮਾ ਕਰਾਇਆ ਹੈ ਇਲੈਕਸ਼ਨ ਦੌਰਾਨ ਜਿਹੜਾ ਹੈਗਾ ਉਹ ধারা 144 सीआरपीसी ਦੇ ਤਹਿਤ ਡੀਸੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕੋਈ ਵੀ ਵਿਅਕਤੀ ਕਿਸੇ ਪਬਲਿਕ ਪਲੇਸ ਤੇ ਅਸਲਾ ਕੈਰੀ ਨਹੀਂ ਕਰ ਸਕਦਾ ਐਟ ది ਸੇਮ ਟਾਈਮ ਉਹ ਆਪਣਾ ਅਸਲਾ ਜਿਹੜਾ ਹੈਗਾ ਜਿਹੜਾ ਅਸਲਾ ਦਾ ਰੱਖੇਗਾ ਉਹਨੂੰ ਆਪਣਾ ਅਸਲਾ ਜਮਾ ਕਰਨਾ ਹੋਵੇਗਾ ਅਗਰ ਕਿਸੇ ਨੂੰ ਬਹੁਤ ਜ਼ਰੂਰੀ ਹੈਗਾ ਉਹ ਲੱਗਦਾ ਕਿ ਵੀ ਮੇਰੇ ਵਾਸਤੇ ਉਹ ਜ਼ਰੂਰੀ ਹੈਗਾ ਤੇ ਉਹ ਆਪਣੀ ਐਗਜ਼ੈਂਪਸ਼ਨ ਦੀ ਰਿਕੁਐਸਟ ਡੀਸੀ ਅਫੀਸ ਨੂੰ ਕਰ ਸਕਦਾ ਹੈਗਾ ਉਹਨੂੰ ਸਕ੍ਰੀਨ ਕਿਤਾ ਜਾਏਗਾ ਰ ਐਸਪਰਦੀ ਥ੍ਰੈਟ ਪਰਸੈਪਸ਼ਨ ਯਾ ਰਿਕੁਆਇਰਮੈਂਟ ਜਿਹੜਾ ਹੈਗਾ ਉਹ ਨੂੰ ਐਗਜ਼ੈਂਪਸ਼ਨ ਬਣਾ ਲਓ ਦਿੱਤਾ ਜਾਏਗਾ ਜੀ ਸਰ ਜਿਹੜੀ ਐਗਜ਼ੈਂਪਸ਼ਨ ਦੀ ਗੱਲ ਗੱਲ ਕੀਤੀ ਹੈ ਬਿਲਕੁਲ ਠੀਕ ਹੈ ਇਸ ਪਰ ਲਾਜ ਹੋਏਗਾ ਕਿ ਬਹੁਤ ਸਾਰੇ ਲੋਕ ਨਿੱਜੀ ਕਮਰੇ ਕਿ ਰੱਖ ਲਦੇ ਮੇਰੀ ਸਕਿਉਰਟੀ ਨੂੰ ਪਰਪਰ ਨੂੰ ਦੇਖਦੇ ਆ ਮੈਂ ਰੱਖ ਲਿਆ ਤੇ ਬਾਈ ਚਾਸਪੋਰਸ ਨੂੰ ਦਾ ਪਤਾ ਨਹੀਂ ਤਾਂ ਫਿਰ ਉਹਦੇ ਖਿਲਾਫ ਕਾਨੂੰਨ ਕਰ ਰਹੀ ਮੈਂ ਤੁਹਾਨੂੰ ਦੱਸਿਆ ਕਿ 144 ਹਜ਼ਾਰ ਕੀ ਸੀ ਤੇ ਤਹਿਤ ਦਾ ਮੰਡੈਟਰੀ ਹੈਗਾ ਕੋਈ ਵੀ ਬਿਨਾ ਪਰਮਿਸ਼ਨ ਤੇ ਵੈਪਨ ਨਹੀਂ ਰੱਖ ਸਕਦਾ ਹੈਗਾ ਜੇਕਰ ਕੋਈ ਇਹਦੀ ਵੌਲੇਟ ਕਰਦਾ ਹੈਗਾ ਗਾਈਡਲਾਈਨਸ ਤੇ ਫਿਰ 188 ਆਈਪੀਸ ਦੇ ਤਹਿਤ ਹੁੰਦੇ ਫਿਰ ਐਫਆਈਆਰ ਦਰਸ ਕਿਤੇ ਸਰ ਇਹ ਚੋਣਾਂ ਦੀ ਮਤੇ ਨੇ ਪੂਸ਼ਗ ਨੂੰ ਜੜੀ ਸਖਿਆ ਬੋਸਤਾ ਨੂੰ ਲੇਕੀ ਪੋਲਿੰਗ ਦੇ ਦੌਰਾਨ ਕਿਸ ਤਰ੍ਹਾਂ ਦੀ ਗਨੀਤੀ ਚੱਲੀ ਹੈ ਦੇਖੋ ਪੂਰੀ ਹੁਸ਼ਿਆਰਪੁਰ ਪੁਲਿਸ ਜਿਹੜੀ ਹੈਗੀ ਬੜੀ ਮੁਸਤਕਿਲ ਨਾਲ ਤਨਾਤ ਹੈਗੀ ਤੇ ਪੂਰੇ ਚੋਣ ਪ੍ਰੋਸੈਸ ਦੇ ਦੌਰਾਨ ਤਨਾਤ ਰਹੇਗੀ ਤੇ ਅਸੀਂ ਫ੍ਰੀ ਫੇਅਰ ਇਲੈਕਸ਼ਨ ਜਿਹੜਾ ਹੈਗਾ ਸੇਫ ਇਲੈਕਸ਼ਨ ਐਨਸ਼ੋਰ ਕਰਾਂਗੇ ਇਹਦੇ ਵਾਸਤੇ ਸਾਰੇ ਸਾਡੇ ਅਫਸਰ ਐਸਐਚਓਜ਼ ਡੀਐਸਪੀ ਐਸਪੀ ਸਾਰੀ ਫੋਰਸ ਸਾਨੂੰ ਸੀ ਪੀ ਐਫ ਜਿਹੜੀ ਹੈਗੀ ਸੈਂਟਰ ਤੋਂ ਜਿਹੜੀ ਫੋਰਸ ਆਉਂਦੀ ਹੈਗੀ ਸਾਡੀ ਆਪਣੀ ਜਿਹੜੀ ਆਮ ਚੋਣਾਂ ਤੋਂ ਫੋਰਸ ਆਉਂਦੀ ਹੈਗੀ ਉਹ ਸਾਰੀ ਟਾਈਮ ਟਾਈਮ ਮਿਲਦੀ ਰਹੇਗੀ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਅਸੀਂ ਇਨਸ਼ੋਰ ਕਰਾਂਗੇ ਫ੍ਰੀ ਫੇਅਰ ਐਂਡ ਸੇਫ ਇਲੈਕਸ਼ਨਸ ਕੰਡਕਟ ਹੋਣਗੇ ਇਹਦੇ ਵਾਸਤੇ ਅਸੀਂ ਪ੍ਰਤੀਬੱਧ ਹਾਂ ਸਰ ਅਸੀਂ ਆਪਦੇ ਲੋਕਾਂ ਨੂੰ ਲੋਕ ਸਭਾ ਨਾਲ ਕਾਹ ਅਸੀਂ ਆਪਦੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਸੀ ਇਸ ਵਕਤ ਨੂੰ ਦਰਾਨ ਕਰਨਾ ਹੈ ਕਿ ਤੁਸੀਂ ਕਹਿਣਾ ਚਾਹੁੰਦੇ ਹੋ ਜੀ ਐਸ ਐਸ ਪੀ ਜੀ ਬਿਲਕੁਲ ਦੇਖੋ ਦੇਸ਼ ਦਾ اور ਦੁਨੀਆ ਦਾ ਸਭ ਤੋਂ ਵੱਡਾ ਡੈਮੋਕਰੇਸੀ ਦਾ ਤਿਉਹਾਰ ਹੈਗਾ ਲੋਕ ਸਭਾ ਦੀ ਚੋਣਾਂ ਦਾ ਜਿਹੜਾ ਆਪਣਾ ਇਵੈਂਟ ਹੈਗਾ ਤੇ ਹਰ ਬੰਦੇ ਨੂੰ ਆਪਣਾ ਸਭ ਤੋਂ بڑا ਅਧਿਕਾਰ ਹੈਗਾ ਇਸ ਦੇਸ਼ 'ਚ ਵੋਟ ਦਾ ਰਾਈਟ ਤੇ ਉਹਦੀ ਵਰਤੋਂ ਬੜੀ ਚੰਗੇ ਤਰੀਕੇ ਨਾਲ ਬੜੀ ਸੂਝ-ਬੂਝ ਦੇ ਨਾਲ ਕਰਦੇ ਹੋਏ ਹਰ ਬੰਦੇ ਨੂੰ ਬੜ ਚੜ੍ਹ ਕੇ ਇਸ ਵਿੱਚ ਹਿੱਸਾ ਲੈਣਾ ਚਾਹੀਦਾ ਹਰ ਬੰਦਾ ਜਿਹੜਾ ਵੈਲਿਡ ਹੈਗਾ ਜਿਹਦੇ ਕੋਲ ਆਪਣਾ 18 ਸਾਲ ਤੋਂ ਉੱਪਰ ਦਾ ਜਿਹਨੇ ਆਪਣਾ ਚੋਣ ਪਛਾਤਰ ਬਣਾ ਲਿਆ ਹੈਗਾ ਉਹ ਜਿਨ੍ਹਾਂ ਨੇ ਨਹੀਂ ਬਣਾਇਆ ਉਹ ਬਣਾਣ ਦੇ ਵੱਧ ਤੋਂ ਵੱਧ ਜਿਹੜਾ ਹੈਗਾ ਵੋਟਿੰਗ ਪਾਰਟਿਸਪੀਕੇਸ਼ਨ ਹੋਵੇ so that ਆਪਾਂ ਇਸ ਲੋਕਤੰਤਰ ਦੇ ਸਭ ਤੋਂ بڑے ਪਰਲ ਨੂੰ ਬਹੁਤ ਚੰਗੇ ਤਰੀਕੇ ਨਾਲ ਬਣਾ ਸਕੀਏ ਪਹਿਲੀ ਚੀਜ਼ ਦੂਜੀ ਚੀਜ਼ ਜਿਹੜੀ ਹੈਗੀ ਕਿ ਜਿੱਥੇ ਵੀ ਤੁਮ ਕਿੱਥੇ ਲੱਗਦਾ ਹੈਗਾ ਕੋਈ ਵੀ ਕ੍ਰਾਈਮ ਜਾਂ ਕੋਈ ਇਲੈਕਸ਼ਨ ਰਿਲੇਟਡ ਜਿਹੜਾ ਵਾਇਓਲੇਸ਼ਨ ਹੋ ਰਹੀ ਹੈ ਇਸ ਚੀਜ਼ ਦੀ ਉਹ ਤੁਰੰਤ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਦਾ ਸੀ ਵਿਜੀਲੈਂਟ ਹੈਗਾ ਉੱਤੇ ਅਪਡੇਟ ਕੀਤਾ ਜਾਵੇ ਪੁਲਿਸ ਦਾ ਇੱਕ 112 ਨੰਬਰ ਡਾਇਲ 112 ਹੈਗਾ ਉੱਤੇ ਰਿਪੋਰਟ ਕੀਤਾ ਜਾਵੇ ਡੀਸੀ ਆਫਿਸ ਦੇ ਵੀ ਹੈਲਪ ਆ ਨੰਬਰ ਸੇਕਰ ਉੱਤੇ ਰਿਪੋਰਟ ਕੀਤਾ ਜਾਵੇ ਅਸੀਂ ਬਿਲਕੁਲ ਨਿਰਪੱਖ ਸੇਫ ਇਲੈਕਸ਼ਨਸ ਕਰਾਉਣ ਵਾਸਤੇ ਪ੍ਰਤੀਬੱਧ ਹਾਂ ਇਮੀਡੀਏਟਲੀ ਸੀ ਉਹਦੇ ਲਾਅ ਮੁਤਾਬਕ ਕਰ ਦਿੱਤਾ ਬਹੁਤ ਬਹੁਤ ਧੰਨਵਾਦ ਸੋ ਦੋਸਤੋ ਇਹ ਸਨ ਐਸਐਸਪੀ ਸਰਿੰਦਰ ਲੰਬਾ ਜੀ ਜਿਨ੍ਹਾਂ ਨੇ ਇਲੈਕਸ਼ਨ ਦੇ ਰਿਗਾਰਡਿੰਗ ਜਿਹੜੀ ਇਹਨਾਂ ਵੱਲੋਂ ਕੀਤੀਆਂ ਤਿਆਰੀਆਂ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਵੀ ਜਿਹੜੇ ਲੋਕ ਅਸਲੇ ਅੰਤਰ ਕੇ ਉਹ ਪੱਤ ਪੱਤ ਆਪਣਾ ਜਿਹੜਾ ਟਾਈਮ ਸਿਰ ਜਮਾ ਕਰਵਾਉਣ ਤੇ ਦੂਸਰਾ ਉਹਨਾਂ ਨੇ ਜਿਹੜੀ ਬਹੁਤ ਵੱਡੀ ਗੱਲ ਕੀਤੀ ਹੈ ਕਿ ਇਸ ਵੇਲੇ ਸੁਰੱਖਿਆ ਤੇ ਸੇਫ ਜਿਹੜੀ ਆ ਇਲੈਕਸ਼ਨ ਕਰਾਉਣ ਦੇ ਪੂਰੀ ਤਰ੍ਹਾਂ ਪੰਜਾਬ ਪੁਲਿਸ ਵੀ ਬਚਨਵਾਦ ਆ ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ ਬੰਦ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈਏ